ਬੱਦ ਕਿਨਿਕ ਸਕੂਲ ਚੱਕੀ ਤੇ ਕਿਹੜੀਆਂ ਕਮੀਆਂ ਪਾਈਆਂ ਗਈਆਂ ਔਰ ਕੀ ਕੀਤਾ ਗਿਆ ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਗੁਰਦਾਸਪੁਰ ਆਰਪੀਓ ਸਾਹਿਬ ਇਹਨਾਂ ਦੇ ਹੁਕਮ ਨਾਲ ਸੇਫ ਸਕੂਲ ਵਾਨ ਪਾਲਸੀ ਦੇ ਤਹਿਤ ਜਿਹੜੇ ਆਪਾਂ ਆ ਦੇ ਦਾ ਰੋਡ ਤੇ ਅੱਜ ਤਿੰਨ ਸਕੂਲ ਚੈੱਕ ਕੀਤੇ ਨੇ ਜੀ ਇਹਨਾਂ ਦੇ ਵਿੱਚ ਜੋ ਜੋ ਕਮੀਆਂ ਪਾਈਆਂ ਗਈਆਂ ਉਹਨਾਂ ਤੇ ਕਾਰਵਾਈ ਹੋ ਰਹੀ ਹੈ ਕੀ ਕੀ ਕਮੀਆਂ ਪਾਈਆਂ ਇਹ ਕਿੰਨੇ ਕੁ ਚਲਾਨ ਕੱਟੇ ਗਏ ਚਲਾਨਾਂ ਦਾ ਤਕਰੀਬਨ 12-14 ਦਾ ਕੱਟ ਦਿੱਤੇ ਨੇ ਹਾਲੂ ਤੇ ਲੰਬੇ ਅਜੇ ਕੰਮ ਤੇ ਮਕਨੋ ਇਹਦਾ ਟੈਕਸੀ ਵੀ ਤੇ ਰਿਆ ਇਹਦੀ ਇੰਸ਼ੋਰੈਂਸ ਨਹੀਂ ਕੀਤੀ ਪ੍ਰਦੂਸ਼ਨ ਨਹੀਂ ਕੇ ਡਰਾਈਵਰ ਨੇ ਵਰਦੀ ਨਹੀਂ ਪਾਈ ਤੇ ਬੜੀਆਂ ਕਮੀਆਂ ਨੇ ਜੀ ਕਿ ਇਹਨਾਂ ਨੂੰ ਬਾਰ ਬਾਰ ਪੀਲ ਕੀਤੀ ਜਾਂਦੀ ਹੈ ਵੀ ਇਹ ਜਿਹੜੀਆਂ ਕਮੀਆਂ ਨਾਲ ਰੱਖੋ ਜਿਹੜੇ ਬੱਚਿਆਂ ਦੀ ਕੀਮਤੀ ਜਾਨਾਂ ਨਾਲ ਖਲਵਾੜ ਨਾ ਹੋਏ ਇਸੇ ਸਹੀ ਤਰੀਕੇ ਨਾਲ ਆਪਣੇ ਬੱਚੇ ਆਪਣੇ ਮਾਪਿਆਂ ਦੇ ਕੋਲ ਪਹੁੰਚਣ ਜੀ ਮੇਰਾ ਨਾਮ ਸਿੰਘ ਦਸ਼ਨ ਡਿਪਾਰਟਮੈਂਟ ਅਫਸਰ ਆ ਮੈਂ ਸਾਈਡ ਪ੍ਰੋਟੈਕਸ਼ਨ ਅਫਸਰ ਹਾਂ ਸਰ ਕੀ ਕੀ ਕਰਦੇ ਸਰ ਸੇਫ ਸਕੂਲ ਵਾਹਨ ਪਾਲਸੀ ਦੇ ਅੰਡਰ ਅੱਜ ਆਪਾਂ ਬਟਾਲੇ ਤੋਂ ਡੇਰਾ ਰੋਡ ਤੇ ਜਿੰਨੇ ਵੀ ਸਕੂਲ ਨੇ ਉਹ ਚੱਤੂਤੇ ਗਏ ਸਭ ਕਿਉਂਕਿ ਅੱਗੇ ਧੁੰਦ ਰਸੀ ਜਣਾ ਆ ਰਿਹਾ ਮੈਂ ਥਰੂ ਡੀਓ ਸਰ ਦੇ ਆਪਾਂ ਲੈਟਰ ਵੀ ਭੇਜੀ ਆ ਕਿ ਧੁੰਦ ਕਰਕੇ ਸਾਰੇ ਸਕੂਲ ਆਪਣੇ ਸਕੂਲ ਦੀ ਜਿੰਨੀ ਦੀ ਟ੍ਰਾਂਸਪੋਰਟ ਹੈ ਉਹਨਾਂ ਦੀ ਲਾਈਟਾਂ ਠੀਕ ਰੱਖਣ ਕਿਉਂਕਿ ਧੁੰਦ ASCII ਤਰ੍ਹਾਂ ਰੈਫਲੈਕਟਰ ਲਵਾਉਣ ਦੀ ਉਹਨਾਂ ਤੇ ਤੇ ਇਸੇ ਲਈ ਰੂਟੀਨ ਚੈਕਿੰਗ ਕਰਦੇ ਕਰਦੇ ਆਪਾਂ ਅੱਜ ਬਟਾਲਾ ਤੋਂ ਡੇਰਾ ਤੱਕ ਆਏ ਆ ਉੱਚ ਜਿੰਨੇ ਵੀ ਸਕੂਲ ਸੀ ਸਾਰੇ ਸਕੂਲਾਂ 'ਚ ਚੈੱਕ ਕੀਤਾ ਗਿਆ ਤੇ ਜੋ ਕਮੀਆਂ ਪਾਈਆਂ ਗਿਆ ਉਹਨਾਂ ਨੇ ਚਲਾਨ ਕੀਤੇਗੇ ਸਰ ਕਿੰਨੀਆਂ ਇੱਕ ਬੱਸਾਂ ਜਿਹੜੀਆਂ ਪ੍ਰਾਈਵੇਟ ਨੇ ਜਿਨ੍ਹਾਂ ਦੇ ਵਿੱਚ ਕਮੀਆਂ ਨੇ ਸਰ ਇਸ ਤਰ੍ਹਾਂ ਕਿ ਜਿਹੜੇ ਜਿਹੜੇ ਸਕੂਲ 'ਚ ਪ੍ਰਾਈਵੇਟ ਸਰ ਪਹਿਲੀ ਗੱਲ ਤੇ ਆ ਕਿ ਸਕੂਲ ਵਾਲਿਆਂ ਦੀ ਮੈਕਸਿਮਮ ਆਪਣੀਆਂ ਬੱਸਾਂ ਨੇ ਆ ਉਹਨਾਂ ਨੇ ਕਈ ਇਸ ਤਰ੍ਹਾਂ ਦੇ ਸਕੂਲ ਨੇ ਜਿਨ੍ਹਾਂ ਨੇ ਬੱਸਾਂ ਹਾਇਰਡ ਕੀਤੀਆਂ ਹੋਈਆਂ ਨੇ ਸਰ ਤੇ ਜਿਹੜੀਆਂ ਕਮੀਆਂ ਨੇ ਸਰ ਉਹਨਾਂ ਕਮੀਆਂ ਨੂੰ ਦੇਖਦੇ ਹੋਏ ਉਹਨਾਂ ਨੇ ਚਲਾਨ ਕੀਤੇਗੇ ਸਰ ਜਿਸ ਤਰ੍ਹਾਂ ਕਈਆਂ ਦੇ ਸਪੀਡ ਗਵਰਨਰ ਹੋ ਗਿਆ ਸਰ ਆ ਫਸਟਰ ਕਿੱਟ ਹੋ ਗਈ ਕੈਮਰਸ ਹੋ ਗਏ ਲੈਡੀ ਟੈਂਡਰਡ ਹੋ ਗਈ ਸਰ ਇਹਨਾਂ ਚੀਜ਼ਾਂ ਨੂੰ ਵੇਖਦੇ ਇਹਨਾਂ ਦੇ ਪ੍ਰਾਨ ਕੀਤਾ ਗਿਆ ਜਿਵੇਂ ਇੱਕ ਚਲਾਨ ਕੀਤਾ ਗਿਆ ਇਹਦੇ ਨਾਲ ਬੱਚਿਆਂ ਦੀ ਸੁਰੱਖਿਆ ਕਿੰਨੀ ਕੁ ਯਕੀਨੀ ਹੁੰਦੀ ਸਰ ਸੁਰੱਖਿਆ ਦੇਖੋ ਸਰ ਇਹ ਜਿਹੜੀ ਚੈਕਿੰਗ ਕੰਟੀਨਿਊ ਲਗਾਤਾਰ ਚੱਲ ਰਹੀ ਹੈ ਜੇਕਰ ਆਪਾਂ ਇਹ ਚੈਕਿੰਗ ਕਰਦੇ ਪਏ ਆ ਸਰ ਬਹੁਤ ਜ਼ਿਆਦਾ ਇੰਪਰੂਵਮੈਂਟ ਹੋਈ ਹੈ ਹੁਣ ਆਪਾਂ ਕਿਸ ਸਕੂਲ 'ਚ ਖੜੇ ਆ ਇਹਦਾ ਨਾਮ ਆ ਜੀਐਸ ਇੰਟਰਨੈਸ਼ਨਲ ਸਕੂਲ ਸਰ ਇਹਨਾਂ ਦੀ 95% ਬੱਸਾਂ ਬਿਲਕੁਲ ਓਕੇ ਨੇ ਸਾਰੇ ਟੈਕਸ ਓਕੇ ਆ ਸਰ ਨਹੀਂ ਤੇ ਇਨੀ ਦੂਰ ਏਰੀਆ ਸੇ ਤੁਸੀਂ ਸੋਚੋ ਕਿ ਇਹੋ ਜੀਆਂ ਬੱਸਾਂ ਹੋਣੀਆਂ ਬੜਾ ਔਖਾ ਕੰਮ ਆ। ਮਿਹਨਤ ਕੀਤੀ ਆ ਤੇ ਕਰਦੇ ਪਿਆ ਸਰ। ਕੋਈ ਰਿਜ਼ਲਟ ਸਾਹਮਣੇ ਹੀ ਆ ਜੀ। ਤੁਸੀਂ ਵੀ